ਜ਼ਿਲ੍ਹਾ ਕਾਂਗਰਸ ਨੇ ਨਹਿਰ ਵਿੱਚ ਡਿੱਗਣ ਵਾਲੇ ਮਿਤ੍ਰਕ ਦੇ ਪ੍ਰੀਵਾਰਾਂ ਨੂੰ 10-10 ਲੱਖ ਮੁਆਵਜ਼ਾ ਤੇ ਪ੍ਰੀਵਾਰ ਚੋਂ ਇੱਕ ਨੌਕਰੀ ਦੀ ਕੀਤੀ ਮੰਗ। ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਦੀ ਬੇਟੀ ਨਿਸ਼ਾਂਤ ਅਖਤਰ ਨੇ ਡਿਪਟੀ ਕਮਿਸ਼ਨਰ ਰਾਹੀਂ ਮੰਗ ਪੱਤਰ ਦੇ ਕੇ ਪਿਛਲੇ ਦਿਨੀਂ ਹਿਮਾਚਲ ਸ੍ਰੀ ਨੈਣਾ ਦੇਵੀ ਮੰਦਰ ਚੋਂ ਵਾਪਸ ਪਰਤ ਰਹੇ ਨੇੜਲੇ ਪਿੰਡ ਮਾਣਕਹੇੜੀ ਦੇ 10 ਸ਼ਰਧਾਲੂਆਂ ਦੀ ਨਹਿਰ ਵਿੱਚ ਟੈਂਪੂ ਡਿੱਗਣ ਨਾਲ ਮੌਤ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਮਿਤ੍ਰਕਾਂ ਦੇ ਪ੍ਰੀਵਾਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਤੇ ਪ੍ਰੀਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੀ ਮੰਗ ਕਰਦਿਆਂ ਕਿਹਾ ਕਿ ਜਦੋਂ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਹੈ ਤਾਂ ਇਹਨਾਂ ਗਰੀਬ ਪ੍ਰੀਵਾਰਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ। PB91 news 24 ਤੋਂ ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਆਏ ਹੋ, ਕੀ ਸਮੱਸਿਆ ਲੈ ਕੇ ਆਏ ਹੋ?
ਦੇਖੋ, ਅੱਜ ਸਾਰੀ ਡਿਸਟ੍ਰਿਕਟ ਕਾਂਗਰਸ ਕਮੇਟੀ ਇੱਥੇ ਡੀਸੀ ਆਫਿਸ ਆਇਆ ਮੈਮੋਰੈਂਡਮ ਦੇਣ ਵਾਸਤੇ। ਮਾਨਕਵਾਲ, ਕੁਝ ਦਿਨ ਪਹਿਲਾਂ ਮਾਨਕਵਾਲ ਪਿੰਡ ਦੇ ਐਸਸੀ ਕਮਿਊਨਿਟੀ ਤੋਂ ਬਿਲੋਂਗ ਕਰਦੇ 10 ਲੋਕਾਂ ਦੀ ਨਹਿਰ 'ਚ ਡੁੱਬਣ ਦੇ ਕਾਰਨ ਮੌਤ ਹੋ ਗਈ ਸੀ ਔਰ ਉਹ ਨੈਣਾ ਦੇਵੀ ਤੋਂ ਵਾਪਸ ਆ ਰਹੇ ਸੀ ਟੈਂਪੂ ਵਿੱਚ ਔਰ ਜਿਹੜਾ ਟੈਂਪੂ ਦਾ ਡਰਾਈਵਰ ਸੀਗਾ, ਉਹ ਨਸ਼ੇ ਦੇ ਅੰਡਰ ਇਨਫਲੂਐਂਸ ਸੀਗਾ। ਉਹਨੇ ਕਿਸੇ ਕਿਸਮ ਦਾ ਨਸ਼ਾ ਕੀਤਾ ਹੋਇਆ ਸੀ ਔਰ ਉਸ ਦੀ ਲਾਪਰਵਾਹੀ ਦੀ ਵਜ੍ਹਾ ਨਾਲ ਜਿਹੜਾ ਟੈਂਪੂ ਪਾਣੀ 'ਚ ਡਿੱਗਿਆ, ਨਹਿਰ 'ਚ ਡਿੱਗ ਗਿਆ ਤੇ ਕੁਝ ਲੋਕਾਂ ਦੀ ਡੈਥ ਹੋ ਗਈ। ਤਾਂ ਅਸੀਂ ਮੰਗ ਪੱਤਰ ਦੇਣ ਆਏ ਹਾਂ ਵੀ ਇਹ ਲੋਕਾਂ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਕਮਿਊਨਿਟੀ ਹੈ, ਬਹੁਤ ਗਰੀਬ ਲੋਕ ਹੈ ਔਰ ਘੱਟੋ ਘੱਟ ਹਰ ਫੈਮਿਲੀ ਨੂੰ 10-10 ਲੱਖ ਦਿੱਤਾ ਜਾਵੇ ਔਰ ਹਰ ਫੈਮਿਲੀ ਦੇ ਮੈਂਬਰ ਨੂੰ, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਕਿਉਂਕਿ ਦੇਖੋ, ਹਾਲ ਹੀ ਵਿੱਚ ਇੱਕ ਟ੍ਰੈਜੇਡੀ ਹੋਈ ਸੀ ਜਿਹੜੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਸੀ, ਤਾਂ ਉਹਦਾ ਵੀ ਇਹਨਾਂ ਨੇ ਮੁਆਵਜ਼ਾ ਦਿੱਤਾ ਸੀ, ਕੰਪਨਸੇਸ਼ਨ ਦਿੱਤਾ ਗਿਆ ਸੀ। ਤਾਂ ਇਹ ਵੀ ਲੋਕ ਗਰੀਬ ਨੇ, ਇਹ ਵੀ ਡਿਜ਼ਰਵ ਕਰਦੇ ਨੇ, ਇਹਨਾਂ ਦੀ ਮਦਦ ਕੀਤੀ ਜਾਵੇ।
ਅੱਛਾ, ਡੀਸੀ ਸਾਹਿਬ ਨੇ ਕੀ ਭਰੋਸਾ ਦਵਾਇਆ ਜੀ?
ਡੀਸੀ ਸਾਹਿਬ ਨੇ ਕਿਹਾ ਹੈ ਵੀ ਉਹਨਾਂ ਨੇ ਐਪਲੀਕੇਸ਼ਨ ਪਾਈ ਹੈ ਔਰ ਹੋਪਫੁਲੀ ਇਹਨਾਂ ਨੂੰ ਜਲਦ ਤੋਂ ਜਲਦ ਕੰਪਨਸੇਸ਼ਨ ਦਿੱਤਾ ਜਾਊਗਾ।